ਖੁਰਾਕ ਸੁਰੱਖਿਆ ਅਤੇ ਮਿਆਰ ਨਿਰਧਾਰਕ ਅਥਾਰਟੀ ਯਾਨੀ ਐੱਫ ਐੱਸ ਐੱਸ ਏ ਆਈ ਨੇ ਭੋਜਨ ਉਤਪਾਦ ਸੰਚਾਲਕਾਂ ਨੂੰ ਦੁੱਧ ਅਤੇ ਦੁੱਧ ਉਤਪਾਦਾਂ ਦੀ ਸਾਰੇ ਪੈਕੇਜਿੰਗ ਤੋਂ A1 ਅਤੇ A2 ਸੰਬੰਧੀ ਸਾਰੇ ਦਾਅਵਿਆਂ ਨੂੰ ਤੁਰੰਤ ਹਟਾਉਣ ਲਈ ਨਿਰਦੇਸ਼ ਦਿੱਤੇ ਨੇ। ਇਹ ਹੁਕਮ ਈ-ਕਾਮਰਸ ਪਲੇਟਫਾਰਮ ਤੇ ਖਾਣ ਪੀਣ ਵਾਲੀਆਂ ਵਸਤਾਂ ਨਾਲ ਸੰਬੰਧਿਤ ਆਪਰੇਟਰਾਂ ਤੇ ਵੀ ਲਾਗੂ ਹੋਵੇਗਾ। ਅਥਾਰਟੀ ਦੇ ਧਿਆਨ 'ਚ ਆਇਆ ਕਿ ਫੂਡ ਪ੍ਰੋਡਕਟ ਆਪਰੇਟਰ A1 ਅਤੇ A2 ਵਰਗੀਕਰਨ ਤਹਿਤ ਦੁੱਧ ਅਤੇ ਦੁੱਧ ਤੋਂ ਬਣੇ ਘਿਓ, ਮੱਖਣ ਅਤੇ ਦਹੀਂ ਨੂੰ ਵੇਚ ਰਹੇ ਨੇ। ਅਥਾਰਟੀ ਨੇ ਕਿਹਾ ਕਿ ਦੁੱਧ ਵਿੱਚ A1 ਅਤੇ A2 ਦਾ ਵਰਗੀਕਰਨ ਜ਼ਰੂਰੀ ਤੌਰ ਤੇ ਪ੍ਰੋਟੀਨ ਦੇ ਸਬੰਧ 'ਚ ਹੋਣਾ ਚਾਹੀਦਾ ਹੈ। ਇਸ ਲਈ ਦੁੱਧ ਦੀ ਚਰਬੀ ਵਾਲੇ ਉਤਪਾਦਾਂ ਬਾਰੇ A2 ਦਾ ਦਾਅਵਾ ਗੁੰਮਰਾਹਕੁੰਨ ਹੈ ਅਤੇ ਵਿਵਸਥਾਵਾਂ ਦੇ ਅਨੁਸਾਰ ਨਹੀਂ ਹੈ। ਦੂਜੇ ਪਾਸੇ ਐੱਫ ਐੱਸ ਐੱਸ ਏ ਆਈ ਨੇ ਸੂਬਿਆਂ ਨੂੰ ਕੀਟਨਾਸ਼ਕਾਂ ਦੀ ਵਰਤੋਂ ਨੂੰ ਘਟਾਉਣ ਅਤੇ ਕਿਸਾਨ ਪੱਧਰ ਤੇ ਕੀਟਨਾਸ਼ਕਾਂ ਦੀ ਨਿਗਰਾਨੀ ਅਤੇ ਕੰਟਰੋਲ ਲਈ ਇੱਕ ਅੰਤਰ ਮੰਤਰਾਲਾ ਕਮੇਟੀ ਸਥਾਪਿਤ ਕਰਨ ਦੀ ਅਪੀਲ ਕੀਤੀ ਹੈ। ਕੇਂਦਰੀ ਸਲਾਹਕਾਰ ਕਮੇਟੀ ਦੀ 44ਵੀਂ ਮੀਟਿੰਗ ਨੂੰ ਸੰਬੋਧਨ ਕਰਦਿਆਂ ਅਥਾਰਟੀ ਦੇ ਮੁੱਖ ਕਾਰਜਕਾਰੀ ਅਧਿਕਾਰੀ ਜੀ ਕਮਲਾ ਵਰਧਨ ਰਾਓ ਨੇ ਕਿਹਾ ਕਿ ਇਸ ਪਹਿਲਕਦਮੀ ਦਾ ਮੰਤਵ ਇਹ ਯਕੀਨੀ ਬਣਾਉਣਾ ਹੈ ਕਿ ਖੇਤੀਬਾੜੀ ਅਭਿਆਸ ਸੁਰੱਖਿਅਤ ਅਤੇ ਟਿਕਾਊ ਰਹਿਣ।